ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਤੁਹਾਨੂੰ ਇੱਕ ਹੋਰ ਦ੍ਰਿਸ਼ ਵਿਖਾ ਰਹੇ ਹਾਂ। ਜਿਹੜੇ ਕੁਦਰਤ ਦੇ ਦ੍ਰਿਸ਼ ਹੈ, ਅਸੀਂ ਉਹਨਾਂ ਨੂੰ ਵੇਂਹਦੇ ਰਹਿੰਦੇ ਹਾਂ, ਤਾਂ ਫਿਰ ਉਹ ਵੇਖ ਕੇ ਅਸੀਂ ਦੁਨੀਆ ਦੇ ਵਿੱਚ ਸ਼ੇਅਰ ਕਰਦੇ ਹਾਂ। ਇਹ ਇੱਕ ਕਾਟੋ ਦਾ ਬੱਚਾ ਹੈ। ਇੱਥੇ ਆਂਡਲਾ ਸੀਗਾ ਤੇ ਉਹਦੇ ਵਿੱਚ ਕਾਟੋ ਦੇ ਬੱਚੇ ਸੀਗੇ, ਤੇ ਇਹ ਥੱਲੇ ਆ ਜਾਂਦਾ ਹੈ। ਥੱਲੇ ਆ ਕੇ ਫਿਰ ਇਹ ਆਪਦੀ ਹਿਫਾਜ਼ਤ ਕਿਵੇਂ ਕਰਦਾ ਹੈ? ਜਿੱਧਰ ਸਮਾਨ ਪਿਆ ਹੁੰਦਾ ਉਧਰ ਆ ਜਾਂਦਾ, ਉਧਰ ਤੋਰਾ ਫੇਰਾ ਕਰੀ ਜਾਂਦਾ ਰਹਿੰਦਾ ਹੈ। ਇਹਨੂੰ ਇਹ ਵੀ ਪਤਾ ਵੀ ਮੇਰੇ ਤੇ ਕੋਈ ਜਾਨਵਰ ਮੈਨੂੰ ਫੜ ਦੂਗਾ, ਜਿਵੇਂ ਲਗੜ ਵਗੈਰਾ ਮੈਨੂੰ ਫੜ ਲੂਗਾ, ਤਾਂ ਇਹ ਲੁੱਕ ਕੇ ਇੱਧਰ ਤੋਰਾ ਫੇਰਾ ਕਰ ਲੈਂਦਾ ਹੈ। ਤਾਂ ਫਿਰ ਜਦੋਂ ਇਹਦੀ ਮਾਂ ਆਉਂਦੀ ਹੈ ਤਾਂ ਇਹਨੂੰ ਚੱਕ ਕੇ ਫਿਰ ਆਂਡਲੇ ਦੇ ਵਿੱਚ ਲੈ ਜਾਂਦੀ ਹੈ। ਇਹਨੂੰ ਬੜੇ ਤਰੀਕੇ ਨਾਲ ਭਾਲਦੀ ਆ ਉਹ ਉਹ ਆਪਦੀ ਬੋਲੀ 'ਚ ਬੋਲਦੀ ਹੈ, ਤਾਂ ਫਿਰ ਇਹ ਵੀ ਅੱਗੋਂ ਮਾੜਾ ਮੋਟਾ ਆਪਦੀ ਬੋਲੀ 'ਚ ਬੋਲਦਾ ਹੈ, ਤਾਂ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਬੱਚਾ ਕਿਹੜੇ ਪਾਸੇ ਹੈ। ਤਾਂ ਫਿਰ ਇਹਨੂੰ ਚੱਕ ਕੇ ਕਾਟੋ ਆਪਦੇ ਆਂਡਲੇ ਦੇ ਵਿੱਚ ਫਿਰ ਲੈ ਜਾਂਦੀ ਹੈ। ਵੇਖੋ, ਇਹਨਾਂ ਨੂੰ ਵੀ ਪਤਾ ਵੀ ਆਪਣੇ ਆਪ ਦੀ ਸੁਰੱਖਿਆ ਕਿਵੇਂ ਕਰਨੀ ਹੈ। ਥੱਲੇ ਆਉਂਦਾ, ਤੋਰਾ ਫੇਰਾ ਕਰਦਾ, ਸਿੱਖਦਾ, ਆਪਦੀ ਵਰਜਿਸ਼ ਕਰਦਾ ਹੈ ਵੀ ਆਂਡਲੇ ਦੇ ਵਿੱਚੋਂ ਥੱਲੇ ਆਉਣ ਦਾ ਭਾਵ ਕਿ ਇਹਦੀ ਮਾਂ ਇਹਨੂੰ ਬੋਲੀ 'ਚ ਸਮਝਾਉਂਦੀ ਹੈ ਵੀ ਹੁਣ ਤੂੰ ਤੁਰ ਫਿਰ ਮਾੜਾ ਮੋਟਾ। ਇਹ ਜਾਨਵਰਾਂ ਦੀ ਇੱਕ ਸਿੱਖਿਆ ਹੁੰਦੀ ਹੈ। ਥੱਲੇ ਡਿੱਗ ਪੈਂਦਾ, ਥੱਲੇ ਆ ਜਾਂਦਾ ਹੈ, ਤਾਂ ਫਿਰ ਤੋਰਾ ਫੇਰਾ ਕਰਦਾ ਵੀ ਆਪਣੇ ਆਪ ਦੀ ਬਚਪਨ ਦੇ ਵਿੱਚ ਸੁਰੱਖਿਆ ਕਿਵੇਂ ਕਰਨੀ ਹੈ, ਆਪਣੇ ਆਪ ਦੀ ਸੁਰੱਖਿਆ ਕਿਵੇਂ ਕਰਨੀ ਹੈ, ਆਪਦੀ ਮਾਂ ਨੂੰ ਕਿਵੇਂ ਆਵਾਜ਼ ਮਾਰਨੀ ਹੈ। ਇਹ ਸਾਰੀਆਂ ਚੀਜ਼ਾਂ ਜਾਨਵਰ ਆਪਣੇ ਬੱਚਿਆਂ ਨੂੰ ਸਿਖਾਉਂਦੇ ਆ। ਤਾਂ ਅਸੀਂ ਜਮਾਂ ਹੀ ਕੋਲੇ ਬੈਠੇ ਆ, ਚੁੱਲ੍ਹੇ ਦੇ ਵਿੱਚ ਵੜਿਆ ਬੈਠਾ ਹੈ ਤੇ ਇਹ ਲੁਕਿਆ ਬੈਠਾ ਵੀ ਜਦੋਂ ਮੇਰੀ ਮਾਂ ਆਊਗੀ ਤੇ ਮੈਨੂੰ ਆਂਡਲੇ ਦੇ ਵਿੱਚ ਚੱਕ ਕੇ ਲੈ ਜਾਊਗੀ। ਵੇਖੋ, ਜਾਨਵਰ ਕਿੰਨੀ ਆਪਣੇ ਆਪ ਦੀ ਸੋਝੀ ਰੱਖਦੇ ਆ, ਗਿਆਨ ਰੱਖਦੇ ਆ ਵੀ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਬਚਣਾ ਹੈ, ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ। ਤਾਂ ਜਾਨਵਰ ਵੀ ਇੱਕ ਕੁਦਰਤ ਦਾ ਜਿਹੜੇ ਰੂਲ ਆ ਉਹਨਾਂ ਨੂੰ ਮੰਨਦੇ ਆ। ਤਾਂ ਥੋੜੇ ਜਿਹੇ ਸਮੇਂ ਦੇ ਵਿੱਚ ਦੀ ਜਾਨਵਰ ਆਪਣੇ ਆਪ ਦੀ ਸੁਰੱਖਿਆ ਕਰਨੀ ਸਿੱਖਦੇ ਆ। ਇਹਨਾਂ ਦੇ ਮਾਪਿਓ ਉਹਨਾਂ ਨੂੰ ਕਲਾ ਦਿੰਦੇ ਆ। ਮਾਂ ਪਿਓ ਆ ਨਾ ਜਿਹੜੇ ਇਹਨਾਂ ਦੇ, ਜਿਵੇਂ ਹੁਣ ਕਾਟੋ ਹੈ, ਇਹਨੂੰ ਕਲਾ ਦਿੰਦੀ ਹੈ ਤੁਰਨ ਫਿਰਨ ਦੀ, ਇਹਨੂੰ ਬਾਜ ਮਾਰਦੀ ਹੈ ਤੇ ਕਿਵੇਂ ਵੀ ਆਪਣੇ ਆਪ ਦੀ ਸੁਰੱਖਿਆ ਕਰਨੀ ਹੈ। ਜਾਨਵਰ ਵੀ ਇੱਕ ਕੁਦਰਤ ਦਾ ਜਿਹੜਾ ਦ੍ਰਿਸ਼ ਅਸੀਂ ਵਿਖਾਉਣੇ ਆ ਵੀ ਇਸ ਤਰ੍ਹਾਂ ਮਤਲਬ ਇਹ ਲੁਕਣਾ ਸਿੱਖਦੇ ਆ ਵੀ ਅਸੀਂ ਹਜੇ ਬੱਚੇ ਆ, ਆਪਣੇ ਆਪ ਨੂੰ ਕੋਈ ਸਾਨੂੰ ਫੜ ਨਾ ਲਵੇ, ਸਾਨੂੰ ਕੋਈ ਜਾਨ ਕਿਵੇਂ ਬਚਾਉਣੀ ਆ ਆਪਣੇ ਆਪ ਦੀ। ਇਹ ਜਾਣੀ ਕਿ ਇੱਕ ਦ੍ਰਿਸ਼ ਹੈ, ਕੁਦਰਤ ਦਾ ਦ੍ਰਿਸ਼ ਅਸੀਂ ਵਿਖਾ ਰਹੇ ਹਾਂ। ਤੇ ਬੈਠਾ ਹੁਣ ਚੁੰਬੜਿਆ ਬੈਠਾ ਚੁੱਲ੍ਹੇ ਦੇ ਨਾਲ ਵੀ, ਤੇ ਅਸੀਂ ਆਖਿਆ ਵੀ ਕਿਉਂ ਨਾ ਫਿਰ ਅੱਜ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਵੀ ਬੱਚਿਆਂ ਨੂੰ ਜਾਨਵਰ ਸਿੱਖਿਆ ਦਿੰਦੇ ਆ ਤਾਂ ਆਪਣੇ ਆਪ ਦੀ ਸੁਰੱਖਿਆ ਕਿਵੇਂ ਕਰਨੀ ਹੈ। ਤਾਂ ਜਾਨਵਰਾਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਵੀ ਆਪਣੇ ਆਪ ਦੀ ਸੁਰੱਖਿਆ, ਆਪਣੇ ਆਪ ਦੀ ਹਿਫਾਜ਼ਤ ਕਿਵੇਂ ਕਰਨੀ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।